ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਹੈ ਬਹੁਤ ਹੀ ਖਾਸ ਹੈ, ਕਿਉਂਕਿ ਇਸ ਮਹੀਨੇ ਜੋ ਸੰਗਰਾਂਦ ਦਾ ਦਿਹਾੜਾ ਆ ਰਿਹਾ ਹੈ ਜੀ। ਸੋ ਸੰਗਰਾਂਦ ਦੇ ਦਿਹਾੜੇ ਤੇ ਕੁਝ ਕਰਮ ਜ਼ਰੂਰ ਕਰਨੇ ਚਾਹੀਦੇ ਨੇ ਜੀ। ਸੋ ਖਾਸ ਕਰਕੇ ਸਾਵਣ ਦਾ ਮਹੀਨਾ ਸ਼ੁਰੂ ਹੋਣ ਜਾ ਰਿਹਾ ਤੇ ਇਹਦੇ ਵਿੱਚ ਤਾਂ ਖਾਸ ਕਰਕੇ ਬਹੁਤ ਜ਼ਿਆਦਾ ਕਰਮ ਕੀਤੇ ਜਾਣੇ ਨੇ। ਸੋ ਕੋਸ਼ਿਸ਼ ਇਹ ਕਰਨੀ ਆ ਕਿ ਸ਼ੁਰੂਆਤ ਕੁਛ ਇਸ ਤਰੀਕੇ ਦੇ ਨਾਲ ਕੀਤੀ ਜਾਵੇ। ਸੋ ਵੀਡੀਓ ਨੂੰ ਪੂਰੀ ਜ਼ਰੂਰ ਸੁਣਿਆ ਕਰੋ, ਕਮੈਂਟਾਂ ਵੀ ਕੁਝ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ। ਕਮੈਂਟਾਂ 'ਚੋਂ ਵੀ ਕਈ ਸਵਾਲਾਂ ਦੇ ਜਵਾਬ ਮਿਲ ਜਾਣਗੇ, ਉਹ ਕਿਸੇ ਇੱਕ ਦੇ ਨਾਲ ਜੁੜੀ ਹੋਈ ਗੱਲ ਨਹੀਂ ਹੁੰਦੀ। ਸੋ ਜਿੰਨੇ ਵੀ ਇਸ ਲਾਈਨ 'ਤੇ ਪੈਂਦੇ ਆ ਜਾਂ ਸੇਵਾ ਪੀਰਾਂ ਫਕੀਰਾਂ ਦੀ ਕਰਦੇ ਆ, ਸੋ ਉਹਨਾਂ ਦੇ ਨਾਲ ਕਦੇ ਨਾ ਕਦੇ ਇਹ ਸੰਕੇਤ, ਇਹ ਇਸ਼ਾਰੇ ਵਾਪਰਦੇ ਰਹਿੰਦੇ ਨੇ ਜੀ, ਅਤੇ ਇਹਨਾਂ ਗੱਲਾਂ ਦੀ ਜ਼ਰੂਰਤ ਹਰ ਇੱਕ ਨੂੰ ਪੈਂਦੀ ਆ। ਸੋ ਕਿਸੇ ਨੂੰ ਛੇਤੀ ਇਹਨਾਂ ਗੱਲਾਂ ਦੇ ਜਵਾਬ ਮਿਲ ਜਾਂਦੇ ਨੇ, ਕਿਸੇ ਨੂੰ ਕੁਝ ਸਮੇਂ ਬਾਅਦ ਤਲਾਸ਼ ਕਰਨੀ ਪੈਂਦੀ। ਸੋ ਬਿਹਤਰ ਹੈ ਕਿ ਵੀਡੀਓ ਨੂੰ ਪੂਰੀ ਸੁਣ ਲਿਆ ਜਾਵੇ ਜੀ। ਸੋ ਬਾਕੀ ਇੱਥੇ ਹੁਣ ਆਪਾਂ ਇਹ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਰੂਹ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਜੀ ਇਹਨਾਂ ਨੇ ਕਮੈਂਟ ਵਿੱਚ ਲਿਖਿਆ ਹੈ ਕਿ ਦੀਦੀ ਜੀ, ਮੈਨੂੰ ਸੁਪਨੇ ਵਿੱਚ ਪੀਰਾਂ ਨੇ ਦਿਖਾਇਆ ਹੈ ਕਿ ਚੌਂਕੀ ਆਏਗੀ। ਸੋ ਕਹਿੰਦੇ ਕਿ ਮੈਂ ਚੌਂਕੀ ਨਹੀਂ ਲੈਣਾ ਚਾਹੁੰਦੀ ਕਿਉਂਕਿ ਮੈਂ ਮਨ ਵਿੱਚ ਹੀ ਪੀਰਾਂ ਨੂੰ ਯਾਦ ਕਰਦੀ ਹਾਂ, ਵਿਸ਼ਵਾਸ ਕਰਦੀ, ਪਰ ਘਰ ਦੇ ਇਸ ਗੱਲ 'ਤੇ ਵਿਸ਼ਵਾਸ ਨਹੀਂ ਕਰਦੇ। ਸੋ ਇਸ ਕਰਕੇ ਮੈਂ ਚੌਂਕੀ ਨਹੀਂ ਚਾਹੁੰਦੀ ਕਿ ਮੇਰੇ ਸਿਰ ਚੌਂਕੀ ਆਵੇ। ਸੋ ਇਹਦੇ ਬਾਰੇ ਕਹਿੰਦੇ ਦੱਸਿਓ ਅਤੇ ਕਮੈਂਟ ਦਾ ਜਵਾਬ ਦਿਓ। ਸੋ ਦੇਖੋ ਜੀ, ਸੇਵਾ ਤੁਸੀਂ ਜਿਸ ਤਰੀਕੇ ਨਾਲ ਕਰੋਗੇ, ਆਪਾਂ ਕਈ ਵਾਰ ਗੱਲ ਕੀਤੀ ਹੈ, ਸੇਵਾ ਉਸੇ ਤਰੀਕੇ ਨਾਲ ਮੁਰਸ਼ਿਦ ਕਬੂਲ ਕਰ ਲੈਂਦਾ ਹੈ। ਸੋ ਜੇਕਰ ਤੁਸੀਂ ਚੌਂਕੀ ਨਹੀਂ ਚਾਹੁੰਦੇ ਹੋ ਤਾਂ ਤੁਸੀਂ ਅਰਦਾਸ ਬੇਨਤੀ ਕਰੋ, ਜਿਵੇਂ ਮਨ ਵਿੱਚ ਉਹਨਾਂ ਨੂੰ ਯਾਦ ਕਰਦੇ ਹੋ, ਦਿਲੋਂ ਪਿਆਰ ਹੈ ਤਾਂ ਉਹ ਦਿਲ ਦੀ ਪੁਕਾਰ ਜ਼ਰੂਰ ਸੁਣਦੇ ਨੇ। ਸੋ ਮਨ ਵਿੱਚ ਯਾਦ ਕਰੋ, ਬੈਠ ਕੇ ਦੋ ਮਿੰਟ ਅਰਦਾਸ ਬੇਨਤੀ ਇਹੀ ਕਰੋ ਕਿ ਮਾਲਕਾ ਸੇਵਾ ਲੈ, ਬਚਨ ਦੇ ਅਤੇ ਮੇਰੇ ਸਿਰ ਚੌਂਕੀ ਨਾ ਆਵੇ। ਜਦੋਂ ਤੁਸੀਂ ਢੰਗ ਨਾਲ ਵਚਨ ਕਰੋਗੇ, ਸੇਵਾ ਕਰੋਗੇ ਤਾਂ ਉਹ ਜ਼ਰੂਰ ਤੁਹਾਡੀ ਪੁਕਾਰ ਨੂੰ ਸੁਣਨਗੇ। ਅਤੇ ਬਾਕੀ ਇੱਥੇ ਇੱਕ ਗੱਲ ਇਹ ਵੀ ਹੈ, ਜੇਕਰ ਕੋਈ ਪਿਛਲਾ ਹਿਸਾਬ ਹੈ ਤੁਹਾਡਾ ਸੇਵਾ ਦਾ ਅਤੇ ਉਹਨਾਂ ਨੇ ਤੁਹਾਡਾ ਨਾਮ ਕਰਾਉਣਾ, ਇਹ 'ਚ ਖਾਸ ਕਰਕੇ ਜਿਹੜੇ ਲੋਕ ਵਿਸ਼ਵਾਸ ਨਹੀਂ ਇਹਨਾਂ ਗੱਲਾਂ 'ਤੇ ਕਰਦੇ, ਘਰ ਦੇ ਤੰਗੀ ਦਿੰਦੇ ਆ, ਸੋ ਫਿਰ ਉਹ ਪੀਰ ਦਾ ਹੋਣਾ ਵੀ ਕੀ ਹੋਇਆ ਕਿ ਆਪਣਾ ਹੋਣਾ ਨਾ ਦਿਖਾਵੇ। ਸੋ ਫਿਰ ਉਹ ਪੀਰ ਉਹਨਾਂ ਨੂੰ ਜਲਦ ਹੀ ਪੈਰਾਂ 'ਚ ਚੁਕਾ ਲੈਂਦੇ ਨੇ। ਸੋ ਫਿਰ ਕਿਸੇ ਦੇ ਰੋਕਿਆਂ ਨਹੀਂ ਰੁਕਦੇ। ਜਦੋਂ ਫਿਰ ਕਿਸੇ ਦੀ ਇੱਜ਼ਤ ਕਰਵਾਉਣੀ ਹੋਵੇ, ਜਾਣੀ ਆਪਣੇ ਸੇਵਕ ਦੀ ਇੱਜ਼ਤ ਕਰਾਉਣੀ ਹੋਵੇ, ਉਹਦਾ ਨਾਮ ਕਰਨਾ ਹੋਵੇ, ਜਦੋਂ ਉਹਨੂੰ ਕੋਈ ਪਰੇਸ਼ਾਨ ਕਰਦਾ ਹੋਵੇ, ਤਾਂ ਉੱਥੇ ਫਿਰ ਪੀਰ ਕਿਸੇ ਦੇ ਰੋਕਿਆਂ ਰੁਕਦੇ ਵੀ ਨਹੀਂ।
ਅਤੇ ਉੱਥੇ ਉਹਨਾਂ ਨੇ ਆ ਕੇ ਰਹਿਣਾ ਆ। ਜੇਕਰ ਕੋਈ ਪਿਛਲਾ ਹੀ ਤੁਹਾਡਾ ਸੰਬੰਧ ਹੈ ਸੇਵਾ ਦੇ ਨਾਲ, ਫਿਰ ਉੱਥੇ ਕੋਈ ਨਹੀਂ ਰੋਕ ਸਕਦਾ ਜੀ। ਸੋ ਬਾਕੀ ਘਬਰਾਉਣ ਦੀ ਜ਼ਰੂਰਤ ਨਹੀਂ ਤੁਸੀਂ, ਕਿਉਂਕਿ ਕਿਸੇ ਫੱਕਰ ਦੀ ਸੇਵਾ ਕਰ ਰਹੇ ਹੋ, ਕਿਸੇ ਆਮ ਇਨਸਾਨ ਦੀ ਨਹੀਂ, ਬਹੁਤ ਖਾਸ ਰੂਹ ਦੀ ਸੇਵਾ ਕਰ ਰਹੇ ਹੋ, ਅਤੇ ਉੱਥੇ ਤਾਂ ਡਰਨ ਦੀ ਜ਼ਰੂਰਤ ਨਹੀਂ ਹੈ ਕਿ ਕਿਉਂ ਜਿੱਥੇ ਉਹ ਮਾਲਕ ਹੀ ਖੜ੍ਹਾ ਹੋ ਗਿਆ ਤਾਂ ਉੱਥੇ ਪਰੇਸ਼ਾਨ ਹੋਣ ਦੀ ਕਿਆ ਜ਼ਰੂਰਤ, ਕਿਉਂਕਿ ਪਰਮਾਤਮਾ ਤੋਂ ਵੱਡਾ, ਮਾਲਕ ਤੋਂ ਵੱਡਾ, ਉਹਦੇ ਨਾਮ ਤੋਂ ਵੱਡਾ ਤਾਂ ਕੁਛ ਹੈ ਹੀ ਨਹੀਂ। ਜਿਹਨੂੰ ਤੁਸੀਂ ਧਿਆ ਰਹੇ ਹੋ ਫਿਰ ਵੀ ਮਨ ਵਿੱਚ ਡਰ ਰੱਖ ਰਹੇ ਹੋ, ਡਰ ਤਾਂ ਰੱਖੋ ਹੀ ਨਾ, ਉਹਨਾਂ 'ਤੇ ਡੋਰੀ ਸੁੱਟ ਦਿਓ। ਗੱਲ ਸਾਰੀ ਜ਼ਿੰਦਗੀ ਦੀ ਉਹਨਾਂ ਦੇ ਹਵਾਲੇ ਕਰ ਦੇਣੀ ਚਾਹੀਦੀ, ਬਸ ਉਹਨਾਂ ਦਾ ਨਾਮ ਧਿਆਉਂਦੇ ਜਾਓ ਅਤੇ ਉਸ ਸਮੇਂ ਦੇ ਹਿਸਾਬ ਨਾਲ ਆਪਣੇ ਆਪ ਸਾਰਾ ਕੁਛ ਸਹੀ ਕਰਦੇ ਜਾਂਦੇ ਨੇ ਜੀ। ਸੋ ਖਾਸ ਕਰਕੇ ਉਹਨਾਂ ਨੂੰ ਉਹ ਜ਼ਰੂਰ ਝੁਕਾਉਂਦੇ ਨੇ ਜਿਹੜੇ ਇਹਨਾਂ ਚੀਜ਼ਾਂ ਨੂੰ ਇਗਨੋਰ ਕਰਦੇ ਆ ਜਾਂ ਘਰਦਿਆਂ ਨੂੰ ਪਰੇਸ਼ਾਨ ਕਰਦੇ ਕਿ ਤੁਸੀਂ ਸੇਵਾ ਨਾ ਕਰੋ, ਤੁਸੀਂ ਆਹ ਨਾ ਕਰੋ, ਉਹ ਨਾ ਕਰੋ। ਜਦੋਂ ਜ਼ਿਆਦਾ ਤੰਗੀ ਮਿਲਣ ਲੱਗ ਪਵੇ ਤਾਂ ਫਿਰ ਉੱਥੇ ਪੀਰ ਆਪਣਾ ਹੋਣਾ ਦੱਸਦਾ ਹੈ ਕਿ ਮੈਂ ਖੜ੍ਹਾ ਹਾਂ ਨਾਲ।
ਫਿਰ ਚਾਹੇ ਦੁਨੀਆ ਇੱਧਰ ਦੀ ਉੱਧਰ ਹੋ ਜਾਵੇ, ਚਾਹੇ ਦੁਨੀਆ ਪੂਰੀ ਇੱਕ ਸਾਈਡ 'ਤੇ ਹੋ ਜਾਵੇ, ਫਿਰ ਉਹ ਇਨਸਾਨ ਇਕੱਲਾ ਨਹੀਂ ਹੁੰਦਾ ਜਿਹਨੂੰ ਲੱਗਦਾ ਕਿ ਮੈਂ ਇਕੱਲਾ ਹਾਂ ਅਤੇ ਬਾਕੀ ਸਾਰੇ ਇੱਕ ਸਾਈਡ 'ਤੇ ਹੋ ਗਏ। ਸੋ ਕਿਉਂਕਿ ਉਸ ਸਮੇਂ ਉਹਦੇ ਨਾਲ ਉਹ ਪਰਮਾਤਮਾ, ਉਹ ਰੱਬ ਖੜ੍ਹਾ ਹੁੰਦਾ ਆ, ਅਤੇ ਜਿੱਥੇ ਰੱਬ ਖੜ੍ਹ ਗਿਆ ਉੱਥੇ ਇਹ ਗਿਣਤੀ ਦੇ ਲੋਕਾਂ ਦੀ ਕੋਈ ਅਹਿਮੀਅਤ ਨਹੀਂ ਰਹਿ ਜਾਂਦੀ ਜੀ। ਸੋ ਇਸ ਕਰਕੇ ਵਿਸ਼ਵਾਸ ਰੱਖ ਕੇ ਸੇਵਾ ਸਿਮਰਨ ਕਰੋ, ਇਹਦੇ ਨਾਲ ਹੀ ਇੱਜ਼ਤ ਕਰਾਈ ਜਾਵੇਗੀ, ਕਿਉਂਕਿ ਜਦੋਂ ਸੇਵਾ 'ਚ ਪੈਂਦੇ ਹੋ ਤਾਂ ਉਹ ਮਾਲਕ ਆਪਣੇ ਆਪ ਇੱਜ਼ਤਾਂ ਕਰਵਾ ਦਿੰਦਾ ਹੈ ਜੀ। ਸੋ ਜਿਹੜੇ ਨਫ਼ਰਤ ਕਰਦੇ ਨੇ ਉਹਨਾਂ ਨੂੰ ਵੀ ਝੁਕਾ ਲੈਂਦਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਸੁਪਨੇ ਦੇ ਵਿੱਚ ਬਹੁਤ ਜ਼ਿਆਦਾ ਖਲਾਰਾ ਨਜ਼ਰ ਦਰਬਾਰ 'ਤੇ, ਦਰਗਾਹ 'ਤੇ ਆਉਂਦਾ ਹੈ, ਸੋ ਇਸ ਦਾ ਕੀ ਮਤਲਬ ਹੈ? ਸੋ ਦੇਖੋ ਜੀ, ਸੁਪਨੇ ਦੇ ਵਿੱਚ ਜੇਕਰ ਦਰਬਾਰ 'ਤੇ ਜ਼ਿਆਦਾ ਖਲਾਰਾ ਨਜ਼ਰ ਆਉਂਦਾ ਹੈ, ਸੋ ਫਿਰ ਇੱਕ ਗੱਲ ਦਾ ਧਿਆਨ ਰੱਖੋ ਕਿ ਜਿਸ ਰੂਮ ਦੇ ਵਿੱਚ ਤੁਸੀਂ ਸੇਵਾ ਕਰਦੇ ਹੋ, ਉਸ ਰੂਮ ਦੇ ਵਿੱਚ ਕੁਛ ਐਸੀ ਚੀਜ਼ ਤਾਂ ਨਹੀਂ ਪਈ ਜਿਹੜੀ ਨਾ ਹੋਣੀ ਹੋਵੇ, ਜਾਂ ਫਿਰ ਕਦੇ ਚੱਪਲ ਤਾਂ ਨਹੀਂ, ਕਿਉਂਕਿ ਚੱਪਲ ਖਾਸ ਕਰਕੇ ਉਸ ਰੂਮ ਦੇ ਵਿੱਚ ਨਹੀਂ ਲਿਜਾਣੀ ਚਾਹੀਦੀ, ਚਾਹੇ ਬੇਸ਼ੱਕ ਦੀ ਤੁਸੀਂ ਉਸ ਰੂਮ ਨੂੰ ਜ਼ਿਆਦਾ ਵਰਤੋਂ 'ਚ ਲੈਂਦੇ ਹੋ ਅਤੇ ਇੱਕ ਸਾਈਡ 'ਤੇ ਉਹਨਾਂ ਦੀ ਜੋਤ ਜਾਂ ਚਿਰਾਗ ਕਰਦੇ ਹੋ। ਸੋ ਇਹਨਾਂ ਗੱਲਾਂ ਦਾ ਹੀ ਧਿਆਨ ਰੱਖਣਾ ਜ਼ਰੂਰੀ ਹੈ। ਕਈਆਂ ਦੇ ਚੱਪਲਾਂ ਪਈਆਂ ਹੁੰਦੀਆਂ ਹੈ ਦਰਬਾਰ ਦੇ ਵਿੱਚ, ਜਾਂ ਫਿਰ ਰਸਤੇ 'ਚ ਲਾਂਘੇ ਦੇ ਵਿੱਚ ਚੱਪਲ ਲਾਈ ਹੁੰਦੀ ਆ, ਜਿਸ ਰੂਮ ਦੇ ਵਿੱਚ ਪੀਰਾਂ ਦਾ ਤੁਸੀਂ ਸਰੂਪ ਰੱਖਿਆ ਹੋਇਆ ਆ, ਤਾਂ ਵੀ ਇਹ ਸੰਕੇਤ ਮਿਲਦੇ ਨੇ। ਸਾਫ਼ ਸਫਾਈ ਅਤੇ ਰਸਤਾ ਕਲੀਅਰ ਹੋਣਾ ਚਾਹੀਦਾ ਹੈ ਜੀ। ਇਹਨਾਂ ਗੱਲਾਂ 'ਤੇ ਅਮਲ ਜ਼ਰੂਰ ਕਰਿਆ ਕਰੋ, ਧਿਆਨ ਜ਼ਰੂਰ ਦਿਓ। ਜਦੋਂ ਸੇਵਾ ਹੀ ਕਰ ਲਈ, ਘਰ 'ਚ ਫੱਕਰ ਨੂੰ ਬਿਠਾ ਲਿਆ, ਤਾਂ ਫਿਰ ਸੁੱਚਮ ਵੀ ਬਹੁਤ ਹੁੰਦੀ ਹੈ ਅਤੇ ਬਹੁਤ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈ ਜੀ। ਸੋ ਉਸ ਰੂਮ ਦੇ ਵਿੱਚ ਕੁਛ ਗਲਤ ਚੀਜ਼ ਨਾ ਪਈ ਹੋਵੇ, ਗਲਤ ਕੋਈ ਕੱਪੜਾ ਨਾ ਪਿਆ ਹੋਵੇ, ਬਸ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ ਜੀ, ਕਿਉਂਕਿ ਨੂਰੀ ਚੀਜ਼ਾਂ ਹੈ, ਨੂਰੀ ਰੂਹਾਂ ਆ ਅਤੇ ਉਹਨਾਂ ਦਾ ਧਿਆਨ ਰੱਖਣਾ ਤਾਂ ਬਹੁਤ ਜ਼ਰੂਰੀ ਹੈ। ਸਫਾਈ ਮੰਗਦੇ ਆ, ਕਹਿੰਦੇ ਕਿ ਜਹਾਂ ਸਫਾਈ ਵਹਾਂ ਖੁਦਾਈ। ਸੋ ਜਿੱਥੇ ਤੁਸੀਂ ਸਫਾਈ ਰੱਖੋਗੇ ਉੱਥੇ ਖੁਦਾ ਦਾ ਵਾਸ ਹੁੰਦਾ ਹੈ। ਸੋ ਇਸ ਕਰਕੇ ਆਪਣੇ ਵੱਲੋਂ ਵੀ ਕੋਸ਼ਿਸ਼ ਕਰਨੀ ਕਿ ਧਿਆਨ ਰੱਖਿਆ ਜਾਵੇ। ਅਤੇ ਬਾਕੀ ਕੋਈ ਇਹੋ ਜਿਹੀ ਰੂਹ ਨਾ ਉਸ ਰੂਮ ਦੇ ਵਿੱਚ ਜਾਵੇ, ਜੋ ਕਿ ਕਈ ਵਾਰ ਕੁਛ ਮਹੀਨੇ ਦੇ ਐਸੇ ਦਿਨ ਹੁੰਦੇ ਨੇ। ਸੋ ਕਿਉਂਕਿ ਕਈ ਤਾਂ ਸੇਵਾ ਕਰਨ ਵਾਲੀਆਂ ਰੂਹਾਂ ਹੈ, ਪਾਕ ਪਵਿੱਤਰ ਹੈ, ਉਹ ਇਸ ਸਮੇਂ ਦੇ ਵਿੱਚ ਜੇਕਰ ਚੱਲ ਵੀ ਜਾਣ, ਜਾਣੇ 'ਚ ਜਾਂ ਜਾਣ ਬੁੱਝ ਕੇ ਜਾਂ ਅਣਜਾਣੇ 'ਚ ਚੱਲ ਜਾਣ, ਉਹਨਾਂ ਨੂੰ ਮਾਫੀ ਮਿਲ ਜਾਂਦੀ ਹੈ, ਕਿਉਂਕਿ ਮਨ ਸਾਫ਼, ਉਹਨਾਂ ਦੀ ਸੇਵਾ ਵੀ ਉਹੀ ਕਰ ਰਹੇ ਆ, ਕਿਸੇ ਮਜਬੂਰੀ ਦੇ ਕਾਰਨ ਜਾਣਾ ਪੈ ਰਿਹਾ। ਅਤੇ ਜਦੋਂ ਅਸੀਂ ਕੋਈ ਐਸੀ ਰੂਹ ਆ ਜਾਂਦੀ ਜਿਹੜੀ ਕਿ ਸੇਵਾ ਵੀ ਨਹੀਂ ਕਰਦੀ, ਪਰ ਆਪਣਾ ਧਿਆਨ ਵੀ ਨਹੀਂ ਸਾਫ਼ ਸਫਾਈ ਦਾ ਰੱਖ ਰਹੀ, ਤਦ ਵੀ ਇਹ ਸਭ ਸੰਕੇਤ ਆਉਣੇ ਸ਼ੁਰੂ ਹੋ ਜਾਂਦੇ ਆ ਜੀ। ਇਹਨਾਂ ਗੱਲਾਂ ਦਾ ਖਿਆਲ ਕਰਨਾ ਹੈ ਅੱਗੇ ਤੋਂ। ਤਾਂ ਹੁਣ ਆਪਾਂ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਆਹ ਸਾਵਣ ਦਾ ਮਹੀਨਾ ਸ਼ੁਰੂ ਹੋਣ ਜਾ ਰਿਹਾ ਹੈ ਅਤੇ ਇਸ ਸੰਗਰਾਂਦ 'ਤੇ ਕੁਝ ਨਾ ਕੁਝ ਕਰਮ ਕਰਨੇ ਆ ਜੀ।
ਸੋ ਪਹਿਲਾ ਤਾਂ ਕਰਮ ਇਹੀ ਹੈ ਕਿ ਉਸ ਦਿਨ ਗੁਰਦੁਆਰਾ ਸਾਹਿਬ ਜਾਇਆ ਜਾਵੇ ਅਤੇ ਥੋੜ੍ਹਾ ਬਹੁਤ ਜੋ ਵੀ ਸਰਦਾ ਹੈ ਗੁਰਦੁਆਰਾ ਸਾਹਿਬ ਪ੍ਰਸ਼ਾਦ ਚੜ੍ਹਾਇਆ ਜਾਵੇ।
ਸੋ ਇਹ ਜੋ ਸ਼ੁਰੂਆਤ ਸੰਗਰਾਂਦ ਦੀ ਕਰਨੀ ਹੁੰਦੀ ਆ, ਇਸ ਦਿਨ ਤਾਂ ਅੰਮ੍ਰਿਤ ਵੇਲੇ ਉੱਠ ਕੇ ਉਹ ਮਾਲਕ ਦਾ ਨਾਮ ਲੈਣਾ ਚਾਹੀਦਾ, ਸਿਮਰਨ ਕਰਨਾ ਚਾਹੀਦਾ। ਥੋੜ੍ਹਾ ਪ੍ਰਸ਼ਾਦ ਘਰ ਵਿੱਚ ਹੀ ਤਿਆਰ ਕਰਕੇ ਪਹਿਲਾਂ ਤਾਂ ਵੰਡ ਲਓ, ਜੇਕਰ ਘਰ ਵਿੱਚ ਦਰਬਾਰ ਬਣਿਆ ਹੋਇਆ ਹੈ ਜੀ। ਸੋ ਗੁਰਦੁਆਰਾ ਸਾਹਿਬ ਅਲੱਗ ਤੋਂ ਪ੍ਰਸ਼ਾਦ ਜਿਵੇਂ ਜ਼ਿਆਦਾ ਤੱਕ ਤਾਂ ਫੁੱਲੀਆਂ ਪਤਾਸਿਆਂ ਦਾ ਹੀ ਚੜ੍ਹਦਾ ਹੈ, ਥੋੜ੍ਹਾ ਬਹੁਤ ਜ਼ਰੂਰ ਚੜ੍ਹਾਇਆ ਕਰੋ। ਸੋ ਆਟਾ, ਕਣਕ ਜੋ ਸਰਦਾ ਹੈ ਗੁਰਦੁਆਰਾ ਸਾਹਿਬ ਜ਼ਰੂਰ ਮਹੀਨੇ ਬਾਅਦ ਦਸਵੰਧ ਕੱਢਣਾ ਹੀ ਚਾਹੀਦਾ ਹੈ ਜੀ। ਆਪਣੀ
ਦਸਾਂ ਨਹੁੰਆਂ ਦੀ ਕਿਰਤ ਵਿੱਚੋਂ ਕੁਝ ਨਾ ਕੁਝ ਦਾਨ ਪੁੰਨ ਜ਼ਰੂਰ ਕਰਨਾ ਚਾਹੀਦਾ ਹੈ।
ਅਤੇ ਬਾਕੀ ਇਸ ਮਹੀਨੇ ਮੂਹਰੇ ਵਰਤ ਵੀ ਸ਼ਿਵ ਸ਼ੰਕਰ ਦੇ ਸ਼ੁਰੂ ਹੋ ਜਾਣੇ ਨੇ, ਸੋ ਵੱਧ ਤੋਂ ਵੱਧ ਦਾਨ ਪੁੰਨ ਕਰਨਾ ਹੈ। ਸੋ ਜਿਹੜੀਆਂ ਰੂਹਾਂ ਦੇ ਕੋਲ ਗੁੰਜਾਇਸ਼ ਨਹੀਂ ਹੈ, ਦੋ ਵਕਤ ਦੀ ਰੋਟੀ ਨਹੀਂ ਜੁੜਦੀ, ਸੋ ਕੋਸ਼ਿਸ਼ ਕਰਨੀ ਜੇਕਰ ਪਰਮਾਤਮਾ ਨੇ ਤੁਹਾਨੂੰ ਇੰਨੇ ਜੋਗਾ ਕੀਤਾ ਹੈ ਅਤੇ ਵੱਧ ਚੜ੍ਹ ਕੇ ਇਹੋ ਜਿਹੇ ਕਰਮ ਕਰਿਆ ਕਰੋ। ਜਿਸ ਮਹੀਨੇ ਜ਼ਿਆਦਾ ਸੇਵਾ ਮਾਨਤਾ ਹੁੰਦੀ, ਉਸ ਮਹੀਨੇ ਜੇਕਰ ਤੁਸੀਂ ਕਰਮ ਚੰਗਾ ਕਰਦੇ ਹੋ, ਦਾਨ ਪੁੰਨ ਜ਼ਿਆਦਾ ਕਰਦੇ ਹੋ, ਬੇਜ਼ੁਬਾਨਿਆਂ ਦੀ ਤੁਸੀਂ ਰਕਸ਼ਾ ਕਰਦੇ ਹੋ, ਬੇਜ਼ੁਬਾਨਿਆਂ ਨੂੰ ਖਾਣ ਨੂੰ ਭੋਜਨ ਦਿੰਦੇ ਹੋ, ਅਤੇ ਇਹਦੇ ਨਾਲ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਬਦਲਾਅ ਆਉਂਦਾ। ਇਹ ਬਹੁਤ ਵੱਡੇ
ਚੰਗੇ ਕਰਮ ਨੇ। ਸੋ ਚੰਗੇ ਕਰਮ ਇਹੋ ਜਿਹੇ ਹੁੰਦੇ ਨੇ, ਜਿੱਥੇ ਕਿਸੇ ਦੀ ਹੈਲਪ ਕਰਨ ਦੀ ਜ਼ਰੂਰਤ ਆ ਉੱਥੇ ਥੋੜ੍ਹੀ ਬਹੁਤ ਹੀ ਸਹੀ ਪਰ ਹੈਲਪ ਕਰਿਆ ਜ਼ਰੂਰ ਕਰੋ। ਜਦੋਂ ਅਸੀਂ ਇੱਧਰ ਉੱਧਰ ਪੈਸਾ ਬਰਬਾਦ ਕਰਦੇ, ਦਵਾਈਆਂ ਮੂੰਹ ਲੱਗਦਾ ਹੈ, ਫਿਰ ਵੀ ਜਿੰਨੇ ਮੰਗਦੇ ਡਾਕਟਰ, ਚਾਹੇ ਕੋਲ ਵੀ ਨਾ ਹੋਣ, ਅਸੀਂ ਹੈਲਪ ਉਹ ਡਾਕਟਰਾਂ ਦੇ ਮੂੰਹ ਭਰੇ ਹੀ ਦਿੰਦੇ ਹਾਂ। ਅਤੇ ਪਰ ਜੇਕਰ ਹੈਲਪ ਕਰਨ ਦੀ ਜ਼ਰੂਰਤ ਆਉਂਦੀ ਆ, ਕੋਲ ਵੀ ਕੁਛ ਆ ਅਤੇ ਉੱਥੇ ਅਸੀਂ ਪਿੱਛੇ ਹਟ ਜਾਂਦੇ ਹਾਂ। ਸੋ ਕੋਸ਼ਿਸ਼ ਕਰੋ ਕਿ ਵੱਧ ਤੋਂ ਵੱਧ ਦਾਨ ਪੁੰਨ ਜ਼ਰੂਰ ਕੀਤਾ ਜਾਵੇ। ਕਰਕੇ ਦੇਖ ਲਓ, ਤੁਹਾਨੂੰ ਇਹਦੇ ਨਾਲ ਜ਼ਿੰਦਗੀ ਵਿੱਚ ਇੰਨਾ ਕੁ ਬਦਲਾਵ ਨਜ਼ਰ ਆਵੇਗਾ, ਜ਼ਿੰਦਗੀ ਬਦਲ ਜਾਂਦੀ ਹੈ। ਸੋ ਕਰਮਾਂ ਦੇ ਸਿਰ 'ਤੇ ਹੀ ਜ਼ਿੰਦਗੀ ਬਦਲਦੀ ਹੈ, ਕਰਮਾਂ ਦੇ ਸਿਰ 'ਤੇ ਹੀ ਅਸੀਂ ਇਹ ਸੁੱਖ ਦਾ ਜੀਵਨ ਬਤੀਤ ਕਰ ਸਕਦੇ ਹਾਂ। ਇਹ ਚੰਗੇ ਕਰਮਾਂ ਦੇ ਨਾਲ ਹੀ ਚੁਰਾਸੀ ਦੇ ਗੇੜ 'ਚੋਂ ਨਿਕਲਿਆ ਜਾ ਸਕਦਾ ਹੈ ਅਤੇ ਮਾਲਕ ਦੇ ਚਰਨਾਂ ਨਾਲ ਲੱਗਿਆ ਜਾ
ਸਕਦਾ ਹੈ ਜੀ। ਸੋ ਇਹਨਾਂ ਗੱਲਾਂ 'ਤੇ ਅਮਲ ਜ਼ਰੂਰ ਕਰੋ। ਕੁਝ ਨਾ ਕੁਝ ਜਾਣੀ ਮਹੀਨੇ ਦੇ ਵਿੱਚ ਕਰਮ ਕਰਨਾ ਹੀ ਚਾਹੀਦਾ ਆ, ਜਿਹਦੇ ਨਾਲ ਅਸੀਂ ਇਹ ਜ਼ਿੰਦਗੀ ਨੂੰ ਸੌਖਾ ਕਰ ਸਕਦੇ ਹਾਂ।
ਤੇ ਪਰਮਾਤਮਾ ਦੀ ਨਿਗਾਹ 'ਚ ਰਹਿ ਸਕਦੇ ਹਾਂ। ਸੋ ਆਪਣੇ ਮਾਲਕ ਦਾ ਨਾਮ ਲੈ ਕੇ ਕੋਈ ਵੀ ਚੰਗਾ ਕਰਮ ਕਰੋ, ਕਬੂਲ ਹੀ ਹੁੰਦਾ ਹੈ। ਸੋ ਜੇ ਪਰਮਾਤਮਾ ਦੀ ਨਜ਼ਰ 'ਚ ਰਹਿਣਾ ਆ ਤੇ ਇਹਨਾਂ ਗੱਲਾਂ ਤੇ ਖਿਆਲ ਕਰਨਾ ਪਵੇਗਾ ਜੀ। ਸੋ ਜਿੰਨੇ ਜੋਗੇ ਵੀ ਹੋ ਉਨਾ ਕੁ ਕਰਮ ਜ਼ਰੂਰ ਕਰਿਆ ਕਰੋ। ਜੇਕਰ ਕੋਲ ਕੁਛ ਨਹੀਂ ਹੈ ਤੇ ਸੱਚ ਦੀ ਆਦਤ ਨੂੰ ਅਪਣਾਓ, ਸੱਚ ਦਾ ਸਾਥ ਦੇਵੋ ਤੇ ਨਾਮ ਦੀ ਕਮਾਈ ਕਰੋ ਤੇ ਇੱਕ ਦਿਨ ਪਰਮਾਤਮਾ ਫਿਰ ਬਹੁਤ ਕੁਝ ਝੋਲੀ 'ਚ ਪਾ ਦਿੰਦਾ ਹੈ ਜੀ ਐਸੀਆਂ ਰੂਹਾਂ ਦੇ। ਸੋ ਬਾਕੀ ਹੁਣ ਇੱਥੇ ਹੀ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।